ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਜੋ ਉਪਾਅ ਲੈ ਕੇ ਆਏ ਹਾਂ ਸੰਗਤ ਜੀ, ਇਹ ਉਹਨਾਂ ਦੇ ਲਈ ਹੈ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਵਿਆਹ ਸ਼ਾਦੀ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ। ਉਹਨਾਂ ਦੇ ਲਈ ਹੈ ਜੋ ਪਾਠ ਪੂਜਾ ਵੀ ਬਹੁਤ ਕਰਦੇ ਹਨ, ਪਰ ਫਿਰ ਵੀ ਉਹਨਾਂ ਦੇ ਵਿਆਹ ਦੇ ਵਿੱਚ ਬਹੁਤ ਦੇਰੀ ਹੋ ਰਹੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਗੱਲ ਕਰੀਏ ਜਿਨ੍ਹਾਂ ਦੇ ਘਰ ਦੇ ਵਿੱਚ ਸਥਾਪਨਾ ਕੀਤੀ ਹੋਈ ਹੈ, ਭਾਵ ਕਿ ਪਾਠ ਪੂਜਾ ਵਾਲਾ ਜਿਨ੍ਹਾਂ ਨੇ ਸਥਾਨ ਬਣਾਇਆ ਹੋਇਆ ਹੈ, ਜੇਕਰ ਤੁਸੀਂ ਉੱਥੇ ਵਰਤ ਰੱਖ ਰਹੇ ਹੋ, ਅਗਰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਕੋਈ ਸਥਾਨ ਨਹੀਂ ਬਣਾਇਆ ਤਾਂ ਤੁਸੀਂ ਵਰਤ ਨਹੀਂ ਰੱਖਿਆ, ਤਾਂ ਇਸ ਉਪਾਅ ਨੂੰ ਤੁਸੀਂ ਤਾਂ ਵੀ ਕਰ ਸਕਦੇ ਹੋ। ਜੇਕਰ ਤੁਸੀਂ ਸਥਾਪਨਾ ਕੀਤੀ ਹੈ, ਵਰਤ ਵੀ ਰੱਖ ਰਹੇ ਹੋ, ਫਿਰ ਵੀ ਤੁਸੀਂ ਕਰ ਸਕਦੇ ਹੋ। ਜੇਕਰ ਨਹੀਂ ਤਾਂ ਤੁਸੀਂ ਵਰਤ ਰੱਖੋ, ਫਿਰ ਤੁਸੀਂ ਇਸ ਉਪਾਅ ਨੂੰ ਕਰੋ। ਜੇਕਰ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਇਸੇ ਤਰ੍ਹਾਂ ਤੁਹਾਡੇ ਬੱਚਿਆਂ ਦੀ ਲਗਾਤਾਰ ਉਮਰ ਨਿਕਲਦੀ ਜਾ ਰਹੀ ਹੈ, ਵਿਆਹ ਨਹੀਂ ਹੋ ਰਿਹਾ, ਵਿਆਹ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ, ਰੁਕਾਵਟਾਂ ਆ ਰਹੀਆਂ ਹਨ। ਭਾਵੇਂ ਤਾਂ ਉਹ ਲੜਕਾ ਹੋਵੇ, ਭਾਵੇਂ ਲੜਕੀ ਹੋਵੇ, ਉਹਨਾਂ ਦੇ ਮਾਤਾ ਜੀ ਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਬੱਚੇ ਕਈ ਵਾਰ ਘਰ ਤੋਂ ਬਾਹਰ ਰਹਿੰਦੇ ਹੁੰਦੇ ਹਨ ਜਾਂ ਵਿਦੇਸ਼ ਦੇ ਵਿੱਚ, ਅਗਰ ਉਹ ਬੱਚੇ ਖੁਦ ਵੀ ਇਸ ਉਪਾਅ ਨੂੰ ਕਰਨਾ ਚਾਹੁੰਦੇ ਹਨ ਤਾਂ ਉਹ ਖੁਦ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਇਸ ਉਪਾਅ ਨੂੰ ਅਸੀਂ ਕਰਨਾ ਕਿਸ ਤਰੀਕੇ ਦੇ ਨਾਲ ਹੈ, ਇਹ ਕਿਵੇਂ ਕਰਨਾ ਹੈ, ਕਿੰਨਾ ਸਮਾਂ ਕਰਨਾ ਹੈ, ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਸ ਉਪਾਅ ਨੂੰ ਕਰਨ ਦੇ ਲਈ ਅਸੀਂ ਇਹ ਸਾਰੀ ਜਾਣਕਾਰੀ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਤੇ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ, ਐਡ ਕੀਤੇ ਜ਼ਰੂਰ ਦੇਖਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਸੰਗਤ ਜੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ। ਸਾਧ ਸੰਗਤ ਜੀ, ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਵਿੱਚ ਆ ਰਹੀ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਤੁਸੀਂ ਇਸ ਉਪਾਅ ਨੂੰ ਅੱਜ ਦੇ ਦਿਨ ਤੇ ਸ਼ਾਮ ਦੇ ਸਮੇਂ ਤੁਸੀਂ ਕਰ ਸਕਦੇ ਹੋ। ਇਸੇ ਤਰ੍ਹਾਂ ਜੇਕਰ ਅਸੀਂ ਪੂਜਾ ਦੀ ਗੱਲ ਕਰੀਏ ਤਾਂ ਉਹ ਸ਼ਾਮ ਦੇ ਸਮੇਂ ਕੀਤੀ ਜਾਂਦੀ ਹੈ। ਜੇਕਰ ਤੁਹਾਨੂੰ ਕੋਈ ਪ੍ਰੋਬਲਮ ਹੈ ਕਿਸੇ ਕੰਮ ਕਾਰ ਜਾਂ ਪ੍ਰੋਬਲਮ ਦੀ ਵਜ੍ਹਾ ਦੇ ਕਰਕੇ ਤੁਸੀਂ ਸ਼ਾਮ ਦੇ ਸਮੇਂ ਨਹੀਂ ਕਰ ਸਕਦੇ ਤਾਂ ਤੁਸੀਂ ਸਵੇਰ ਦੇ ਟਾਈਮ ਵੀ ਕਰ ਸਕਦੇ ਹੋ, ਪਰ ਤੁਸੀਂ ਕੋਸ਼ਿਸ਼ ਇਹੀ ਕਰਨੀ ਹੈ ਕਿ ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਕਰਨਾ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰਨ ਲੱਗਣਾ ਹੈ, ਉਸ ਸਮੇਂ ਤੁਸੀਂ ਇੱਕ ਵਾਰ ਇਸ਼ਨਾਨ ਜ਼ਰੂਰ ਕਰ ਲੈਣਾ ਹੈ। ਇਸੇ ਤਰ੍ਹਾਂ ਤੁਸੀਂ ਸੋਚੋਗੇ ਕਿ ਅਸੀਂ ਸਵੇਰ ਦੇ ਸਮੇਂ ਇਸ਼ਨਾਨ ਕੀਤਾ ਹੈ, ਹੁਣ ਰਹਿਣ ਦਿੰਦੇ ਹਾਂ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰਨ ਦੇ ਸਮੇਂ ਇਸ਼ਨਾਨ ਜ਼ਰੂਰ ਕਰਨਾ। ਤੇ ਇਸ਼ਨਾਨ ਕਰਨ ਉਪਰੰਤ ਤੁਸੀਂ ਲਾਲ ਪੀਲੇ ਰੰਗ ਦਾ ਕੋਈ ਵੀ ਕੱਪੜਾ ਤੁਹਾਡੇ ਕੋਲ ਹੋਵੇ, ਉਹੀ ਤੁਸੀਂ ਕੱਪੜੇ ਲਾਲ ਜਾਂ ਪੀਲੇ ਰੰਗ ਦੇ ਤੁਸੀਂ ਪਾ ਸਕਦੇ ਹੋ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਘਰ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਹੋਵੇਗਾ, ਤੁਸੀਂ ਉੱਥੇ ਹੀ ਬੈਠ ਜਾਣਾ ਹੈ। ਤੇ ਉੱਥੇ ਬੈਠਣ ਤੋਂ ਬਾਅਦ ਜੇਕਰ ਤਾਂ ਤੁਹਾਡੇ ਪਾਠ ਪੂਜਾ ਵਾਲੇ ਸਥਾਨ ਤੇ ਤੁਹਾਡੇ ਘਰ ਦੇ ਵਿੱਚ ਕਿਸੇ ਗੁਰੂ, ਜਿਹੜੇ ਵੀ ਤੁਸੀਂ ਗੁਰੂ ਨੂੰ ਮੰਨਦੇ ਹੋ, ਉਹਨਾਂ ਦੀ ਫੋਟੋ ਹੈ, ਤੇ ਇਸੇ ਤਰ੍ਹਾਂ ਉਹ ਤੁਸੀਂ ਫੋਟੋ ਦੇ ਸਾਹਮਣੇ ਬੈਠ ਜਾਣਾ ਹੈ। ਜੇਕਰ ਮੰਨ ਲਓ ਕਿ ਤੁਹਾਡੇ ਘਰ ਦੇ ਵਿੱਚ ਨਵਰਗਾ ਦੀ ਫੋਟੋ ਨਹੀਂ ਹੈ, ਚਿੱਤਰ ਨਹੀਂ ਹੈ, ਜੇਕਰ ਤੁਹਾਡੇ ਕੋਲ ਕੋਈ ਵੀ ਫੋਟੋ ਨਹੀਂ ਹੈ ਤਾਂ ਤੁਸੀਂ ਘਰ ਦੇ ਵਿੱਚ ਕਿਤੇ ਵੀ ਆਸਣ ਲਗਾ ਕੇ ਬੈਠ ਸਕਦੇ ਹੋ, ਇਸ ਉਪਾਅ ਨੂੰ ਕਰ ਸਕਦੇ ਹੋ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਇੱਕ ਮਿੱਟੀ ਦਾ ਦੀਵਾ ਲੈਣਾ ਹੈ। ਮਿੱਟੀ ਦਾ ਦੀਵਾ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਉਸ ਦੇ ਵਿੱਚ ਤੁਸੀਂ ਲੰਮੀ ਬੱਤੀ ਲਗਾ ਕੇ ਦੇਸੀ ਘਿਓ ਪਾ ਕੇ ਉਹ ਦੇਸੀ ਘਿਓ ਦਾ ਦੀਵਾ ਫੋਟੋ ਦੇ ਅੱਗੇ ਅਰਪਿਤ ਕਰਨਾ ਹੈ। ਉੱਥੇ ਰੱਖ ਕੇ ਤੁਸੀਂ ਚਲਾਉਣਾ ਹੈ। ਜਦੋਂ ਤੁਸੀਂ ਇਸ ਦੀਵੇ ਨੂੰ ਚਲਾਉਣਾ ਤੇ ਉਸ ਤੋਂ ਪਹਿਲਾਂ ਤੁਸੀਂ ਆਪਣੇ ਮਨ ਦੇ ਅੰਦਰ ਪਰਮਾਤਮਾ ਦਾ ਨਾਮ, ਪਰਮਾਤਮਾ ਦਾ ਧਿਆਨ ਧਰਨਾ ਹੈ, ਕਿਉਂਕਿ ਪਰਮਾਤਮਾ ਦਾ ਧਿਆਨ ਧਰਨ ਦੇ ਨਾਲ ਹੀ ਸਾਰੀਆਂ ਪ੍ਰੋਬਲਮ ਦੂਰ ਹੋਣਗੀਆਂ। ਤੁਹਾਡੇ ਬੱਚਿਆਂ ਦੇ ਜਨਮ ਕੁੰਡਲੀ ਦੇ ਵਿੱਚ ਜੋ ਵੀ ਪ੍ਰੋਬਲਮ ਹੁੰਦੀ ਹੈ, ਜੋ ਵੀ ਉਹਨਾਂ ਦੇ ਰਿਸ਼ਤੇ ਦੇ ਵਿੱਚ ਆ ਰਹੀਆਂ ਰੁਕਾਵਟਾਂ ਹਨ, ਉਹ ਸਾਰੀਆਂ ਪ੍ਰੋਬਲਮ ਇੱਕ ਵਾਰ ਦੇ ਵਿੱਚ ਹੀ ਦੂਰ ਹੋ ਜਾਂਦੀਆਂ ਹਨ। ਜਿੰਨੀਆਂ ਵੀ ਤੁਹਾਡੇ ਕਾਰੋਬਾਰ ਦੇ ਜਾਂ ਕਿਸੇ ਵੀ ਪ੍ਰੋਬਲਮ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਉਹ ਵੀ ਤੁਰੰਤ ਦੂਰ ਹੋ ਜਾਂਦੀਆਂ ਹਨ। ਤੇ ਆਪਣੇ ਮਨ ਅੰਦਰ ਤੁਸੀਂ ਪਰਮਾਤਮਾ ਦਾ ਧਿਆਨ ਧਰ ਕੇ ਇਹ ਵੀ ਆਪਣੀ ਮਨੋਕਾਮਨਾ ਬੋਲਣੀ ਹੈ ਕਿ ਇਹ ਉਪਾਅ ਜੋ ਵੀ ਤੁਸੀਂ ਕਰ ਰਹੇ ਹੋ, ਇਹ ਉਪਾਅ ਤੁਹਾਡੇ ਸਕਸੈਸਫੁਲ ਹੋ ਜਾਣ, ਤੁਹਾਡੀਆਂ ਜਿੰਨੀਆਂ ਵੀ ਮਨੋਕਾਮਨਾ ਨੇ ਉਹ ਪੂਰੀਆਂ ਹੋਣ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਪਲੇਟ ਜਾਂ ਥਾਲੀ ਲੈਣੀ ਹੈ। ਪਲੇਟ ਥਾਲੀ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਲਾਲ ਰੰਗ ਦਾ ਕੱਪੜਾ ਲੈਣਾ ਹੈ। ਲਾਲ ਰੰਗ ਦਾ ਜਿਹੜਾ ਤੁਸੀਂ ਕੱਪੜਾ ਲੈਣਾ ਹੈ, ਉਸ ਦਾ ਸਾਈਜ਼ ਰੁਮਾਲ ਸਾਈਜ਼ ਦਾ ਹੋਣਾ ਚਾਹੀਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਕੱਪੜਾ ਹੈ ਉਹ ਥੋੜ੍ਹਾ ਵੱਡਾ, ਤੇ ਉਸ ਨੂੰ ਰੁਮਾਲ ਸਾਈਜ਼ ਦੇ ਵਿੱਚ ਤੁਸੀਂ ਕੱਟ ਕੇ ਵੀ ਲੈ ਸਕਦੇ ਹੋ, ਤੇ ਜੇਕਰ ਨਹੀਂ ਤਾਂ ਤੁਸੀਂ ਲਾਲ ਰੰਗ ਦਾ ਰੁਮਾਲ ਹੀ ਤੁਸੀਂ ਬਾਜ਼ਾਰ ਤੋਂ ਮੰਗਾ ਸਕਦੇ ਹੋ। ਇਸ ਤਰ੍ਹਾਂ ਜਿਹੜੀ ਤੁਸੀਂ ਪਲੇਟ ਥਾਲੀ ਲਈ ਹੈ, ਉਸ ਦੇ ਵਿੱਚ ਰੁਮਾਲ ਨੂੰ ਤੁਸੀਂ ਵਿਛਾ ਲੈਣਾ ਹੈ।
ਇਸ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਕਿਸੇ ਕਟੋਰੀ ਦੇ ਵਿੱਚ ਪੀਸੀ ਹੋਈ ਹਲਦੀ ਲੈ ਲੈਣੀ ਹੈ। ਉਸ ਦੇ ਵਿੱਚ ਤੁਸੀਂ ਗੰਗਾ ਜਲ ਪਾ ਕੇ ਜਾਂ ਫਿਰ ਸਾਫ਼ ਪਾਣੀ ਪਾ ਕੇ ਉਸ ਦਾ ਇੱਕ ਗਾੜਾ ਜਿਹਾ ਪੇਸਟ ਤਿਆਰ ਕਰ ਲੈਣਾ ਹੈ। ਗਾੜਾ ਜਿਹਾ ਪੇਸਟ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਤੁਹਾਡੀ ਗੁਰੂ ਉਂਗਲੀ ਹੁੰਦੀ ਹੈ, ਕਹਿਣ ਤੋਂ ਭਾਵ ਕਿ ਜੋ ਅੰਗੂਠੇ ਵਾਲੀ ਨਾਲ ਦੀ ਉਂਗਲੀ ਹੁੰਦੀ ਹੈ, ਗੁਰੂ ਉਂਗਲੀ ਕਿਹਾ ਜਾਂਦਾ ਹੈ, ਤਾਂ ਉਸ ਉਂਗਲੀ ਦੇ ਨਾਲ ਜਿਹੜਾ ਤੁਸੀਂ ਹਲਦੀ ਦਾ ਪੇਸਟ ਬਣਾਇਆ, ਉਸ ਦੇ ਨਾਲ ਤੁਸੀਂ ਗਾੜਾ ਪੂਰੀ ਤਰ੍ਹਾਂ ਇੱਕ ਸਵਾਸਤਿਕ ਦਾ ਚਿੰਨ੍ਹ ਬਣਾ ਲੈਣਾ ਹੈ। ਜੋ ਥਾਲੀ ਜਾਂ ਪਲੇਟ ਦੇ ਵਿੱਚ ਰੁਮਾਲ ਵਿਛਾਇਆ, ਉਸ ਦੇ ਉੱਪਰ ਸਭ ਤੋਂ ਪਹਿਲਾਂ ਸਵਾਸਤਿਕ ਦਾ ਚਿੰਨ੍ਹ ਬਣਾਉਣਾ ਹੈ ਹਲਦੀ ਦਾ। ਜੋ ਵੀ ਤੁਸੀਂ ਗਾੜਾ ਪੇਸਟ ਤਿਆਰ ਕੀਤਾ ਹੈ ਉਸ ਦੇ ਨਾਲ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਨੀਚੇ ਲਿਖਣਾ ਹੈ ਜੈ ਮਾਂ ਕਤਿਆਣੀ, ਫਿਰ ਲਿਖਣਾ ਹੈ ਜੈ ਦੇਵੀ ਕਤਿਆਣੀ। ਜੇਕਰ ਤੁਸੀਂ ਦੋਨੋਂ ਲਿਖਣਾ ਚਾਹੁੰਦੇ ਹੋ ਤਾਂ ਦੋਨੋਂ ਲਿਖ ਸਕਦੇ ਹੋ, ਜੇਕਰ ਤੁਸੀਂ ਦੋਨਾਂ ਵਿੱਚੋਂ ਇੱਕ ਲਿਖਣਾ ਹੈ ਤਾਂ ਇੱਕ ਲਿਖ ਸਕਦੇ ਹੋ। ਜ਼ਰੂਰੀ ਨਹੀਂ ਕਿ ਦੋਨੋਂ ਹੀ ਲਿਖਣੇ ਹਨ, ਪਰ ਇੱਕ ਜ਼ਰੂਰ ਲਿਖਣਾ ਹੈ। ਇਸੇ ਤਰ੍ਹਾਂ ਜਿਵੇਂ ਤੁਸੀਂ ਰੁਮਾਲ ਦੇ ਉੱਪਰ ਲਿਖਿਆ ਹੈ ਜੈ ਮਾਂ ਕਤਿਆਣੀ ਦੇਵੀ, ਤਾਂ ਉਸਦੇ ਨੀਚੇ ਤੁਸੀਂ 9 ਬਿੰਦੀਆਂ ਲਗਾਉਣੀਆਂ ਨੇ। ਜਿਹੜੀਆਂ ਤੁਸੀਂ 9 ਬਿੰਦੀਆਂ ਲਗਾਉਣੀਆਂ ਨੇ, ਉਹ ਤੁਸੀਂ ਸਿੱਧੀਆਂ ਨਹੀਂ ਲਗਾਉਣੀਆਂ। ਜਿਵੇਂ ਤੁਸੀਂ ਨਾਮ ਲਿਖਿਆ ਹੈ, ਇਸੇ ਤਰੀਕੇ ਦੇ ਨਾਲ ਤੁਸੀਂ ਉਸ ਦੇ ਥੱਲੇ 9 ਬਿੰਦੀਆਂ ਲਗਾ ਲੈਣੀਆਂ ਹਨ ਹਲਦੀ ਦੀ ਪੇਸਟ ਦੀਆਂ। ਤੇ 9 ਬਿੰਦੀਆਂ ਲਗਾਉਣ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਨੀਚੇ ਤੁਸੀਂ ਲਿਖਣਾ ਹੈ ਸ਼ੁਭ ਵਿਆਹ, ਜਾਂ ਫਿਰ ਤੁਸੀਂ ਲਿਖ ਸਕਦੇ ਹੋ ਜਲਦੀ ਵਿਆਹ। ਜਲਦੀ ਵਿਆਹ, ਇਹਨਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਸਹੀ ਲੱਗਦਾ ਉਹ ਤੁਸੀਂ ਲਿਖ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਲਿਖਣ ਤੋਂ ਬਾਅਦ ਦੇ ਵਿੱਚ ਇਸ ਤੋਂ ਨੀਚੇ ਤੁਸੀਂ ਲਿਖਣਾ ਹੈ ਆਪਣੇ ਜਿਸ ਵੀ ਲੜਕੇ ਜਾਂ ਲੜਕੀ ਦੇ ਵਿਆਹ ਦੇ ਲਈ ਤੁਸੀਂ ਇਹ ਉਪਾਅ ਕਰ ਰਹੇ ਹੋ, ਉਸ ਦਾ ਨਾਮ ਲਿਖਣਾ ਹੈ। ਜੇਕਰ ਤੁਸੀਂ ਲੜਕੇ ਦੇ ਲਈ ਕਰ ਰਹੇ ਹੋ ਤਾਂ ਲੜਕੇ ਦਾ ਨਾਮ ਲਿਖੋ, ਜੇਕਰ ਤੁਸੀਂ ਲੜਕੀ ਦੇ ਲਈ ਕਰ ਰਹੇ ਹੋ ਉਸ ਦਾ ਨਾਮ। ਇਹ ਲਿਖਣ ਤੋਂ ਬਾਅਦ ਦੇ ਵਿੱਚ ਹੁਣ ਤੁਹਾਨੂੰ ਚਾਹੀਦੀਆਂ ਹਨ 9 ਇਲਾਚੀਆਂ। 9 ਹਰੀਆਂ ਇਲਾਚੀਆਂ ਤੁਸੀਂ ਲੈਣੀਆਂ ਹਨ, ਬਿਲਕੁਲ ਸਾਫ਼ ਸੁਥਰੀਆਂ ਫਰੈਸ਼ ਹੋਣੀਆਂ ਚਾਹੀਦੀਆਂ ਹਨ। ਕਈ ਵਾਰ ਇਲਾਚੀ ਸੁੱਕੀ ਹੁੰਦੀ ਹੈ, ਤੁਸੀਂ ਬਿਲਕੁਲ ਹਰੀਆਂ ਤਾਜ਼ੀਆਂ ਇਲਾਚੀਆਂ ਲੈਣੀਆਂ ਹਨ। ਜਿਹੜੀਆਂ 9 ਇਲਾਚੀਆਂ ਲੈਣੀਆਂ ਹਨ, ਜਿਹੜੀਆਂ ਤੁਸੀਂ 9 ਬਿੰਦੀਆਂ ਲਗਾਈਆਂ ਸੀ, ਜਲਦੀ ਲਗਾਈਆਂ ਸੀ ਹਲਦੀ ਦੇ ਪੇਸਟ ਦੀਆਂ, ਉਹ ਇੱਕ ਬਿੰਦੀ ਦੇ ਉੱਪਰ ਇੱਕ ਹਰੀ ਇਲਾਚੀ ਰੱਖ ਦੇਣੀ ਹੈ। ਇਸੇ ਤਰ੍ਹਾਂ 9 ਬਿੰਦੀਆਂ ਦੇ ਉੱਪਰ 9 ਹਰੀਆਂ ਇਲਾਚੀਆਂ ਤੁਸੀਂ ਰੱਖ ਦੇਣੀਆਂ ਹਨ। ਇਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਚਾਹੀਦੇ ਹਨ ਲੌਂਗ। ਲੌਂਗ ਤੁਹਾਨੂੰ ਚਾਹੀਦੇ ਹਨ ਕਿੰਨੇ? ਉਹ ਜਿੰਨੀ ਤੁਹਾਡੇ ਬੱਚੇ ਦੀ ਉਮਰ ਹੈ, ਜਿਸ ਦੇ ਵਿਆਹ ਦੇ ਲਈ ਤੁਸੀਂ ਉਪਾਅ ਕਰ ਰਹੇ ਹੋ, ਓਨੇ ਤੁਸੀਂ ਲੌਂਗ ਲੈਣੇ ਹਨ। ਮੰਨ ਲਓ ਕਿ ਤੁਹਾਡੇ ਬੱਚੇ ਦੀ ਉਮਰ 25 ਸਾਲ ਹੈ, 26 ਸਾਲ ਹੈ, ਜਿਵੇਂ ਕਿ 26 ਸਾਲ ਉਸਦਾ ਚੱਲ ਰਿਹਾ ਹੈ, ਤਾਂ ਤੁਸੀਂ ਲੌਂਗ 26 ਲੈਣੇ ਹਨ। ਜੇ ਤੁਹਾਡੇ ਬੱਚੇ ਦੀ ਉਮਰ 30 ਹੈ ਤੇ 31ਵੀਂ ਸਾਲ ਦੇ ਵਿੱਚ ਉਹ ਚੱਲ ਰਿਹਾ ਹੈ, ਤਾਂ ਤੁਸੀਂ ਲੌਂਗ ਲੈਣੇ ਹਨ 31। ਇਸ ਤਰੀਕੇ ਦੇ ਨਾਲ ਜਿੰਨੀ ਤੁਹਾਡੇ ਬੱਚੇ ਦੀ ਉਮਰ ਹੈ ਓਨੇ ਤੁਸੀਂ ਲੌਂਗ ਲੈਣੇ ਹਨ ਤੇ ਇਹ ਲੌਂਗ ਤੁਸੀਂ ਉਸ ਜਗ੍ਹਾ ਤੇ ਰੱਖ ਦੇਣੇ ਹਨ ਜਿੱਥੇ ਤੁਸੀਂ ਰੁਮਾਲ ਦੇ ਉੱਪਰ ਹਲਦੀ ਦੇ ਪੇਸਟ ਦੇ ਨਾਲ ਲਿਖਿਆ ਹੋਇਆ ਜੈ ਮਾਤਾ ਕਤਿਆਣੀ ਦੇਵੀ। ਉਹ 'ਤੇ ਤੁਸੀਂ ਇਹ ਲੌਂਗ ਰੱਖ ਦੇਣੇ ਹਨ ਤੇ ਉਸ ਮਾਤਾ ਨੂੰ ਅਰਪਿਤ ਕਰ ਦੇਣੇ ਹਨ। ਇਸ ਤਰ੍ਹਾਂ ਲੌਂਗ ਰੱਖਣ ਤੋਂ ਬਾਅਦ ਦੇ ਵਿੱਚ ਇਸ ਥਾਲੀ ਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਲੈ ਲੈਣਾ ਹੈ ਤੇ ਆਪਣੇ ਹੱਥ ਵਿੱਚ ਲੈਣ ਤੋਂ ਬਾਅਦ ਤੁਸੀਂ ਮਾਤਾ ਕਤਿਆਣੀ ਨੂੰ ਆਪਣੀ ਮਨੋਕਾਮਨਾ ਬੋਲਣੀ ਹੈ। ਜੋ ਵੀ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ, ਆਪਣੀ ਆਪਣੀ ਮਨੋਕਾਮਨਾ ਬੋਲਣੀ ਹੈ, ਉਹ ਤੁਸੀਂ ਆਪਣੇ ਦਿਲ ਤੋਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਬੋਲਣੀ ਹੈ। ਸਾਡੇ ਬੱਚੇ ਦੇ ਵਿਆਹ ਦੇ ਵਿੱਚ ਜੋ ਦੇਰੀ ਹੋ ਰਹੀ ਹੈ, ਉਸ ਦਾ ਕੀ ਕਾਰਨ ਹੈ? ਅਗਰ ਜਾਣੇ ਅਣਜਾਣੇ ਦੇ ਵਿੱਚ ਸਾਡੇ ਤੋਂ ਜਾਂ ਸਾਡੇ ਬੱਚੇ ਤੋਂ ਕੋਈ ਗਲਤੀ ਹੋ ਗਈ ਹੈ, ਜੇਕਰ ਬੱਚਿਆਂ ਤੋਂ ਕੁਝ ਜਾਣੇ ਅਣਜਾਣੇ ਵਿੱਚ ਗਲਤੀ ਹੋ ਗਈ ਹੈ ਤਾਂ ਤੁਸੀਂ ਮਾਫ ਕਰਿਓ। ਬੱਚਿਆਂ ਨੂੰ ਆਪ ਜਗਤ ਦੀ ਮਾਤਾ ਹੋ ਕੇ ਸਾਡੀ ਮਨੋਕਾਮਨਾ ਪ੍ਰਾਰਥਨਾ ਨੂੰ ਪੂਰਾ ਕਰਨ ਦੀ ਕਿਰਪਾ ਕਰੋ। ਸਾਡੀਆਂ ਸਾਰੀਆਂ ਮਨੋਕਾਮਨਾ ਨੂੰ ਪੂਰਾ ਕਰਨ ਤੇ ਸਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣਾਉਣਾ। ਇਹ ਸਾਰੀਆਂ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਇਹ ਜੋ ਥਾਲੀ ਹੈ, ਇਸ ਥਾਲੀ ਨੂੰ ਤੁਹਾਡੇ ਘਰ ਦੇ ਵਿੱਚ ਮਾਤਾ ਦੇਵੀ ਦੀ ਜੋ ਵੀ ਚਿੱਤਰ, ਜੋ ਫੋਟੋ ਹੈ, ਉਸ ਦੇ ਸਾਹਮਣੇ ਤੁਸੀਂ ਰੱਖ ਦੇਣਾ ਹੈ। ਕਹਿਣ ਤੋਂ ਭਾਵ ਕਿ ਮਾਤਾ ਦੇਵੀ ਨੂੰ ਤੁਸੀਂ ਅਰਪਿਤ ਕਰ ਦੇਣਾ ਹੈ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਇੱਕ ਮੰਤਰ, ਉਸ ਮੰਤਰ ਦਾ ਤੁਸੀਂ ਜਾਪ ਕਰਨਾ ਹੈ। ਇਸ ਮੰਤਰ ਨੂੰ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਨੋਟ ਵੀ ਕਰ ਸਕਦੇ ਹੋ ਕਾਪੀ ਤੇ ਮੰਤਰ। ਓਮ ਦੇਵੀ ਕਤਿਆਇਨੀ ਨਮੇ, ਓਮ ਦੇਵੀ ਕਤਿਆਇਨੀ ਨਮੇ, ਇਸ ਮੰਤਰ ਦਾ ਜਾਪ ਕਰਨਾ ਹੈ। ਜਾਪ ਕਰਨ ਤੋਂ ਬਾਅਦ ਤੁਸੀਂ ਪੂਰੇ ਵਿਸ਼ਵਾਸ ਤੇ ਸ਼ਰਧਾ ਭਾਵਨਾ ਦੇ ਨਾਲ ਇਸ ਉਪਾਅ ਨੂੰ ਜੇਕਰ ਕਰਦੇ ਹੋ ਤੇ ਇੱਕ ਵਾਰ ਵੀ ਇਸ ਮੰਤਰ ਦਾ ਜਾਪ ਕਰ ਲੈਂਦੇ ਹੋ ਤਾਂ ਉਸ ਦਾ ਵੀ ਤੁਹਾਨੂੰ ਬਹੁਤ ਜ਼ਿਆਦਾ ਲਾਭ ਮਿਲੇਗਾ। ਅਗਰ ਤੁਹਾਨੂੰ ਇਸ ਮੰਤਰ ਨੂੰ ਬੋਲਣ ਦੇ ਸਮੇਂ ਧਿਆਨ ਕਿਤੇ ਹੋਰ ਹੋਵੇਗਾ, ਅਸੀਂ ਤੁਹਾਨੂੰ ਕਹਿ ਦਈਏ ਕਿ ਇਸ ਮੰਤਰ ਦਾ ਜਾਪ 108 ਵਾਰ ਬੋਲਣਾ ਹੈ, ਤਾਂ ਉਸ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਵੇਗਾ। ਜੇਕਰ ਤੁਹਾਡਾ ਧਿਆਨ ਹੋਰ ਕਿਸੇ ਸਾਈਡ ਤੇ ਹੋ ਰਿਹਾ ਹੈ, ਇਹ ਤੁਹਾਡੇ ਤੇ ਡਿਪੈਂਡ ਹੈ। ਇਸ ਨੂੰ 5 ਵਾਰ, 7 ਵਾਰ, 11 ਵਾਰ, 21 ਵਾਰ, ਜਿੰਨੀ ਵਾਰ ਮਰਜ਼ੀ ਤੁਸੀਂ ਬੋਲ ਸਕਦੇ ਹੋ, ਪਰ ਬੋਲਿਓ ਸੱਚੇ ਮਨੋਂ ਤੇ ਸ਼ਰਧਾ ਭਾਵਨਾ ਤੇ ਵਿਸ਼ਵਾਸ ਦੇ ਨਾਲ। ਜਦੋਂ ਤੁਸੀਂ ਇਸ ਮੰਤਰ ਦਾ ਜਾਪ ਕਰੋਗੇ, ਜੇਕਰ ਤੁਸੀਂ ਆਪਣੇ ਵਿਸ਼ਵਾਸ ਤੇ ਸ਼ਰਧਾ ਭਾਵਨਾ ਦੇ ਨਾਲ ਉਪਾਅ ਕਰਦੇ ਹੋ, ਜਾਪ ਵੀ ਕਰਦੇ ਹੋ, ਤਾਂ ਤੁਹਾਡੀਆਂ ਜਿੰਨੀਆਂ ਵੀ ਵਿਆਹ ਦੇ ਵਿੱਚ ਰੁਕਾਵਟਾਂ, ਸਮੱਸਿਆਵਾਂ ਆ ਰਹੀਆਂ ਸੀ, ਤੁਹਾਡਾ ਵਿਆਹ ਤੁਰੰਤ ਹੋ ਜਾਵੇਗਾ। ਤੁਹਾਡੇ ਘਰ ਦੇ ਵਿੱਚ ਬਹੁਤ ਵਧੀਆ ਰਿਸ਼ਤੇ ਆਉਣਗੇ। ਤੁਹਾਡਾ ਇੱਕ ਮਹੀਨੇ ਦੇ ਵਿੱਚ ਵਿਆਹ ਹੋਵੇਗਾ। ਤੇ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਮਾਤਾ ਰਾਣੀ ਨੂੰ ਸ਼ਹਿਦ ਦਾ ਭੋਗ ਵੀ ਲਗਾ ਸਕਦੇ ਹੋ, ਪੀਲੇ ਫਲਾਂ ਦਾ, ਫੁੱਲਾਂ ਦਾ ਭੋਗ ਲਗਾ ਸਕਦੇ ਹੋ। ਤੇ ਇਸ ਤਰ੍ਹਾਂ ਭੋਗ ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਮਾਤਾ ਰਾਣੀ ਦੀ ਆਰਤੀ ਕਰਨੀ ਹੈ ਤੇ ਆਰਤੀ ਕਰਨ ਉਪਰੰਤ ਤੁਸੀਂ ਖੜੇ ਹੋ ਜਾਣਾ ਹੈ। ਜਿਹੜੇ ਲੌਂਗ ਤੇ ਇਲਾਚੀ ਤੁਸੀਂ ਕੱਪੜੇ ਦੇ ਉੱਪਰ ਰੱਖਿਆ ਸੀ, ਇਸ ਨੂੰ ਨੌਵੀਂ ਤੱਕ ਇਸੇ ਤਰ੍ਹਾਂ ਅਰਪਿਤ ਕਰਦੇ ਰਹਿਣਾ ਹੈ। ਉਸ ਤੋਂ ਬਾਅਦ ਤੁਸੀਂ ਇਹਨਾਂ ਦਾ ਯੂਜ਼ ਕਰ ਸਕਦੇ ਹੋ, ਜਿਵੇਂ ਕਿ ਪਾਊਡਰ ਬਣਾ ਕੇ ਪੀਸ ਕੇ ਦੁੱਧ ਵਿੱਚ, ਚਾਹ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਜੋ ਵਿਅਕਤੀ ਰਿਸ਼ਤੇ ਦੀ ਗੱਲ ਕਰੇਗਾ, ਉਸ ਦੇ ਵੀ ਦੁੱਧ ਦੇ ਤਾਂ ਤੁਹਾਡੇ ਬੱਚਿਆਂ ਦੀਆਂ ਰੁਕਾਵਟਾਂ ਸਾਰੀਆਂ ਹੀ, ਤੁਹਾਡੇ ਬੱਚੇ ਦੇ ਵਿਆਹ ਦੇ ਵਿੱਚ ਆ ਰਹੀਆਂ ਰੁਕਾਵਟਾਂ ਦੂਰ ਹੋਣਗੀਆਂ, ਤੁਹਾਡੇ ਬੱਚਿਆਂ ਦਾ ਵਿਆਹ ਵੀ ਤੁਰੰਤ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਛੋਟੀ ਜਿਹੀ ਜਾਣਕਾਰੀ, ਛੋਟਾ ਜਿਹਾ ਉਪਾਅ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।